ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣੇ ਚੈਨਲ Be Stylish ਤੇ ਅੱਜ ਆਪਾਂ ਫੇਰ ਤੁਹਾਨੂੰ ਕੁਛ ਡਿਫਰੈਂਟ ਜਿਹਾ ਸਟਾਈਲ ਪੈਟਰਨ ਦਿਖਾ ਰਹੇ ਹਾਂ। ਸੋ ਕਿਸੇ ਵੀ ਸੂਟ ਦੇ ਵਿੱਚ ਜੀ ਤੁਸੀਂ ਕੋਈ ਵੀ ਕਲਰ ਕੰਬੀਨੇਸ਼ਨ ਬਣਾ ਸਕਦੇ ਹੋ, ਪਰ ਕੁਛ ਲਿਮਟਿਡ ਜੇ ਜਿਵੇਂ ਡਿਜ਼ਾਈਨ ਹੁੰਦੇ ਆ ਜਾਂ ਪ੍ਰਿੰਟਿੰਗ ਹੁੰਦੀ ਆ, ਉਹ ਤੁਸੀਂ ਸੇਮ ਨਹੀਂ ਮਿਲਦੀ। ਉਹ ਆਪਾਂ ਨੂੰ ਕੋਈ ਨਾ ਕੋਈ ਹੋਰ ਆਪਸ਼ਨ ਦੇ ਵਿੱਚ ਜਾਣਾ ਪੈਂਦਾ, ਜਿਹਦੇ ਵਿੱਚ ਕਿ ਕਲਰ ਕੰਟਰਾਸਟ ਆਪਾਂ ਜਿਵੇਂ ਚੇਂਜ ਕਰ ਸਕਦੇ ਹਾਂ। ਜਿਵੇਂ ਕਿ ਇਹ ਬਹੁਤ ਹੀ ਸਾਰਿਆਂ ਨੇ ਪਸੰਦ ਕੀਤਾ ਸੀ, ਆਪਾਂ ਰੀਲਸ ਵੀ ਪਾਈ ਸੀ ਅਤੇ ਮੈਨੂੰ ਇਨਕੁਆਇਰੀਜ਼ ਵੀ ਬਹੁਤ ਆਈਆਂ ਸੀ ਕਿ ਸੂਟ ਦਾ ਪ੍ਰਾਈਜ਼ ਅਤੇ ਉਹਨਾਂ ਨੂੰ ਸੇਮ ਚਾਹੀਦਾ ਸੀ। ਸੋ ਇਹ ਜਿਵੇਂ ਬਨਾਰਸੀ ਪ੍ਰਿੰਟ ਹੈਗੇ ਆ, ਸੋ ਇਹ ਬਾਂਧਨੀ ਪ੍ਰਿੰਟ, ਸੌਰੀ, ਇਹ ਜਿਹੜੀ ਕੁਛ ਲਿਮਟਿਡ ਜਿਵੇਂ ਕਲਰ ਕੰਬੀਨੇਸ਼ਨ ਦੇ ਵਿੱਚ ਆਉਂਦੇ ਆ। ਕਾਫੀ ਪ੍ਰਿੰਟਿੰਗ ਹੈ ਜਿਹੜਾ ਔਰਗੈਂਜ਼ਾ ਦੇ ਵਿੱਚ ਵੀ ਆਇਆ, ਕਰੇਪ ਦੇ ਵਿੱਚ ਵੀ ਆਇਆ। ਸੋ ਇਹ ਕਲਰ ਆਪਸ਼ਨ ਤੁਸੀਂ ਕੋਈ ਹੋਰ ਚੂਜ਼ ਕਰ ਸਕਦੇ ਹੋ। ਜਿਵੇਂ ਕਿ ਇਹ ਆਪਾਂ ਲਿਆ ਸੀ, ਇਹਦੇ ਵਿੱਚ ਇਹ ਵੀ ਨਹੀਂ ਆਉਂਦਾ ਕਿ ਇੱਕ ਕਲਰ ਦੇ ਵਿੱਚ ਕਾਫੀ ਕਾਫੀ ਸੂਟ ਆ ਜਾਣ। ਸੋ ਇਹ ਬਹੁਤ ਹੀ ਲਿਮਟਿਡ ਜਿਹਾ ਕਲਰ ਆਪਸ਼ਨ ਦਿੰਦੇ ਹੈਗੇ ਆ। ਸੋ ਤੁਸੀਂ ਸੋਬਰ ਜਾਂ ਡਾਰਕ, ਲਾਈਟ ਕੁਛ ਵੀ ਥੋੜ੍ਹਾ ਬਹੁਤ ਇੱਧਰ ਉੱਧਰ ਕਰਕੇ ਬਣਾ ਸਕਦੇ ਹੋ। ਸੋ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ ਕਿ ਇਹ ਸੂਟ ਆ ਜਿਹੜਾ ਸੇਮ ਤੁਹਾਨੂੰ ਨਹੀਂ ਮਿਲਣਾ ਜੀ, ਪਰ ਇਹ ਸੂਟ ਆ ਜਿਹੜਾ ਬਹੁਤ ਹੀ ਪਿਆਰਾ ਹੈਗਾ। ਇਹਨੂੰ ਤੁਸੀਂ ਪਲੇਨ ਦੇ ਵਿੱਚ ਵੀ ਟਰਾਈ ਕਰ ਸਕਦੇ ਹੋ। ਪਲੇਨ ਦੇ ਵਿੱਚ ਆਪਾਂ ਬਣਾ ਸਕਦੇ ਹਾਂ, ਕੰਟਰਾਸਟ ਸੇਮ ਕਰ ਸਕਦੇ ਹਾਂ, ਕਿਉਂਕਿ ਕੰਟਰਾਸਟ ਨਾਲ ਹੀ ਇਹ ਜਿਹੜਾ ਸੂਟ ਹੈਗਾ ਵਧੀਆ ਲੱਗਦੇ ਆ। ਸੋ ਇਹ ਜਿਵੇਂ ਹੈਗਾ ਜੀ ਬਾਂਧਨੀ ਪ੍ਰਿੰਟ ਦੇ ਵਿੱਚ ਹੈ, ਸੋ ਕਰੇਪ ਦੇ ਵਿੱਚ ਹੈ ਇਹ। ਇਹ ਆਲਰੇਡੀ ਜਿਵੇਂ ਦੁਪੱਟਾ ਸ਼ਰਟ ਆਈ ਸੀ, ਆਪਾਂ ਇਹਦੇ ਨਾਲ ਬਾਟਮ ਹੈ ਜਿਹੜੀ ਡਿਫਰੈਂਟ ਬਣਾਈ ਹੈਗੀ ਹੈ। ਸੋ ਇਹਦੇ ਨਾਲ ਆਪਾਂ ਬਾਜੂ ਤੇ ਸਿਰਫ ਹਲਕੀ ਜਿਹੀ ਐਮਬ੍ਰੋਇਡਰੀ ਦਿੱਤੀ ਹੈਗੀ ਹੈ ਔਰ ਨੀਚੇ ਘੇਰੇ ਤੇ ਜਿਵੇਂ ਔਰਗੈਂਜ਼ਾ ਲਗਾ ਕੇ ਇਹਨੂੰ ਬਹੁਤ ਹੀ ਡਿਫਰੈਂਟ ਜਿਹਾ ਸਟਾਈਲ ਪੈਟਰਨ ਕੀਤਾ ਹੈਗਾ। ਸੋ ਤੁਸੀਂ ਕੋਈ ਵੀ ਪ੍ਰਿੰਟ ਵਾਲੇ ਸੂਟ ਦੇ ਵਿੱਚ ਵੀ ਤੁਸੀਂ ਇਹ ਆਪਸ਼ਨ ਆ ਜਿਹੜਾ ਕਰ ਸਕਦੇ ਹੋ, ਕਿਉਂਕਿ ਜਦੋਂ ਤੁਸੀਂ ਪ੍ਰਿੰਟਿੰਗ ਹੈ ਵਾਲੇ ਦੇ ਨਾਲ ਨੀਚੇ ਪਲੇਨ ਫੈਬਰਿਕ ਲਾ ਕੇ ਔਰ ਇਹਦੇ ਨਾਲ ਆਪਾਂ ਬਾਦਲਾ ਵਰਕ ਕੀਤਾ ਹੋਇਆ, ਬੈਕ ਤੇ ਆਪਾਂ ਇਸ ਤਰ੍ਹਾਂ ਬਾਜੂ ਨਾਲ ਦੀ ਜਿਹੜਾ ਐਮਬ੍ਰੋਇਡਰੀ ਕੀਤੀ ਹੋਈ ਹੈ। ਸੋ ਇਹਦਾ ਕਲਰ ਕੰਬੀਨੇਸ਼ਨ ਹੀ ਇੰਨਾ ਪਿਆਰਾ ਸੀਗਾ ਕਿ ਇਹ ਸੂਟ ਹੈ ਜਿਹੜਾ ਆਪਣੇ ਆਪ ਦੇ ਵਿੱਚ ਹੀ ਬਹੁਤ ਹੀ ਪਿਆਰਾ, ਵੀਅਰ ਕੀਤਾ ਹੋਇਆ ਵੀ ਬਹੁਤ ਪਿਆਰਾ ਲੱਗਦਾ। ਔਰ ਇਹਦੇ ਨਾਲ ਕਲਰ ਕੰਬੀਨੇਸ਼ਨ ਆਪਾਂ ਜਿਹੜਾ ਬਹੁਤ ਹੀ ਡਿਫਰੈਂਟ ਹੈ ਜਿਹੜਾ ਦਿੱਤਾ ਹੈਗਾ। ਇਹਦੇ ਨਾਲ ਲਾਈਟ ਫਰੋਜ਼ੀ ਬਾਟਮ ਹੈਗੀ ਹੈ, ਉਹਦੇ ਉੱਤੇ ਆਪਾਂ ਵੀ ਸਿੰਪਲ ਕੱਟ ਵਰਕ ਕੀਤਾ ਹੈਗਾ, ਕਿਉਂਕਿ ਜਿਵੇਂ ਥੋੜ੍ਹੇ ਜਿਹੇ ਇਹ ਪ੍ਰਿੰਟਡ ਸੂਟ ਹੁੰਦੇ ਆ, ਉਹਨਾਂ ਨੂੰ ਆਪਾਂ ਇੰਨਾ ਕੁ ਡਿਫਰੈਂਟ ਸਟਾਈਲ ਦਾ ਬਣਾ ਲਈਏ ਤਾਂ ਉਹ ਆਪਣੇ ਆਪ ਦੇ ਵਿੱਚ ਇੱਕ ਡਿਫਰੈਂਟ ਜਿਹੀ ਪੈਟਰਨ ਹੋ ਜਾਂਦਾ, ਥੋੜ੍ਹਾ ਜਿਹਾ ਅਲੱਗ ਲੱਗਦਾ ਸਾਰਿਆਂ ਨਾਲੋਂ। ਕਿਉਂਕਿ ਜਿਵੇਂ ਇਹ ਚੀਜ਼ਾਂ ਹੈਗੀਆਂ, ਇਹ ਰੈਡੀਮੇਡ ਕਾਫੀ ਆਉਂਦੀਆਂ ਹੈਗੀਆਂ। ਇਹਨੂੰ ਬੁਟੀਕ ਸਟਾਈਲ ਬਣਾਉਣ ਲਈ ਅਸੀਂ ਇਹਨੂੰ ਥੋੜ੍ਹਾ ਜਿਹਾ ਡਿਜ਼ਾਈਨਿੰਗ ਦਿੱਤੀ ਹੈਗੀ ਹੈ। ਸੋ ਤੁਸੀਂ ਵੀ ਇਸੇ ਤਰ੍ਹਾਂ ਆਪਣੇ ਜਿਹੜੇ ਥੋੜ੍ਹੀ ਜਿਹੀ ਕ੍ਰੀਏਟੀਵਿਟੀ ਨਾਲ ਤੁਸੀਂ ਆਪਣਾ ਸੂਟ ਹੈ ਜਿਹੜਾ ਬਹੁਤ ਹੀ ਸਪੈਸ਼ਲ ਬਣਾ ਸਕਦੇ ਹੋ, ਘਰ ਬੈਠੇ ਵੀ ਬਣਾ ਸਕਦੇ ਹੋ ਕਿ ਤੁਸੀਂ ਆਪਣੇ ਸੂਟਸ ਨੂੰ ਕਿਵੇਂ ਡਿਜ਼ਾਈਨ ਕਰ ਸਕਦੇ ਹੋ। ਸੋ ਇਹ ਆਪਸ਼ਨ ਹੈਗਾ, ਜ਼ਰੂਰੀ ਨਹੀਂ ਹੈ ਤੁਸੀਂ ਸੇਮ ਵਰਕ ਕਰਾਉਣਾ। ਤੁਹਾਡੇ ਕੋਲੇ ਜੋ ਵੀ ਤੁਸੀਂ ਇਹ ਦੇਖੋ, ਇਸ ਸੇਮ ਆਇਆ ਸੀ। ਕੋਈ ਤੁਹਾਡੇ ਕੋਲੇ ਤੁਹਾਡਾ ਆਪਣਾ ਬੁਟੀਕ ਹੈ ਜਾਂ ਤੁਹਾਡੇ ਕੋਲ ਕੋਈ ਕਾਰੀਗਰ ਹੈਗਾ, ਤਾਂ ਤੁਸੀਂ ਇਸ ਤਰ੍ਹਾਂ ਦਾ ਉਹਨੂੰ ਪ੍ਰਿੰਟਡ ਸੂਟ ਨੂੰ ਵੀ ਆਪਣੇ ਨੂੰ ਸਟਾਈਲਿਸ਼ ਬਣਾ ਸਕਦੇ ਹੋ। ਸੋ ਆਪਾਂ ਅੱਜ ਦਾ ਆਪਣਾ ਇਹੀ ਹੈਗਾ ਕਿ ਤੁਸੀਂ ਕਿਵੇਂ ਇਸ ਤਰ੍ਹਾਂ ਦੇ ਸੂਟਸ ਨੂੰ ਕਿਵੇਂ ਹਲਕਾ ਫੁਲਕਾ, ਜਿਵੇਂ ਜ਼ਿਆਦਾ ਆਪਾਂ ਜਿਵੇਂ ਇਹਨੂੰ ਕੋਸਟਲੀ ਵੀ ਨਹੀਂ ਕੀਤਾ ਹੈਗਾ, ਤਾਂ ਥੋੜ੍ਹਾ ਜਿਹਾ ਵਰਕ ਨਾਲ ਹੀ ਇਹ ਜਿਹੜਾ ਥੋੜ੍ਹਾ ਡਿਫਰੈਂਟ ਸਟਾਈਲ ਦਾ ਬਣ ਗਿਆ ਹੈਗਾ। ਸੋ ਇਹ ਰੈਡੀਮੇਡ ਇਸ ਤਰ੍ਹਾਂ ਦਾ ਸ਼ਰਟ ਦੁਪੱਟਾ ਆਇਆ ਸੀਗਾ ਜੀ, ਔਰ ਇਹਦੀ ਬਾਂਧਨੀ ਦੇ ਵਿੱਚ ਬਹੁਤ ਸਾਰੀ ਕਲਰ ਆਪਸ਼ਨ ਆਈ ਹੈਗੀ ਆ ਬਾਜ਼ਾਰਾਂ ਦੇ ਵਿੱਚ। ਸੋ ਉਹ ਵੀ ਤੁਸੀਂ ਇਸ ਤਰ੍ਹਾਂ ਜਿਹੜਾ ਕਰ ਸਕਦੇ ਹੋ। ਆਪਣੇ ਕੋਲੇ ਕਾਫੀ ਸੂਟ ਬਣੇ ਵੀ ਸੀ ਸਰਦੀ ਦੇ ਵਿੱਚ, ਆਪਣੇ ਤੋਂ ਵੀਡੀਓ ਵੀ ਨਹੀਂ ਬਣ ਸਕੀ। ਸੋ ਇਹ ਸੀਗਾ ਜੀ ਵੀ ਆਪਾਂ ਤੁਸੀਂ ਤੋਂ ਸੂਟ ਆ ਜਿਹੜੇ ਆਪਣੇ ਖੁਦ ਵੀ ਕ੍ਰੀਏਟ ਕਰ ਸਕਦੇ ਹੋ, ਸੋ ਬੁਟੀਕ ਸਟਾਈਲ ਬਣਾ ਸਕਦੇ ਹੋ। ਨੈਕਸਟ ਹੈਗਾ ਜੀ ਆਪਣਾ ਸਕਾਈ ਕਲਰ ਦੇ ਵਿੱਚ। ਇਹ ਹੈਗੀ ਆ ਕਾਟਨ ਸਾਟਨ ਤੁਸੀਂ ਕਹਿ ਸਕਦੇ ਹੋ, ਜਿਵੇਂ ਗ੍ਰੇਸ ਕਾਟਨ ਦਾ ਕੱਪੜਾ ਆਉਂਦਾ, ਕਿਉਂਕਿ ਕਾਫੀ ਜਿਹੜੇ ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਸਟੱਫ ਆਏ ਆ ਅਤੇ ਉਹਨਾਂ ਦੇ ਅਲੱਗ-ਅਲੱਗ ਜਿਵੇਂ ਸਾਰਿਆਂ ਨੇ ਨਾਮ ਰੱਖੇ ਹੋਏ ਆ, ਅਤੇ ਬਾਹਰ ਬੈਠੇ ਜਿਹੜੇ ਆਪਣੇ ਕਸਟਮਰ ਹੈਗੇ ਆ, ਉਹ ਆਲਵੇਜ਼ ਕਨਫਿਊਜ਼ ਹੁੰਦੇ ਆ ਕਿ ਕਿਹੜਾ ਸਟੱਫ ਦਾ, ਜਿਵੇਂ ਆਪਾਂ ਅਲੱਗ-ਅਲੱਗ ਦੁਕਾਨਦਾਰ ਆ ਜਿਹੜਾ ਅਲੱਗ-ਅਲੱਗ ਨਾਮ ਰੱਖ ਲੈਂਦਾ। ਸੋ ਆਪਾਂ ਜਿਹੜਾ, ਕਿਉਂਕਿ ਕੱਪੜੇ ਉਹੀ ਹੈਗੇ ਆ ਜੀ, ਪਿਓਰ ਹੈ, ਸੈਮੀ ਹੈ, ਕਾਟਨ ਹੈ, ਕੈਮਰਿਕ ਕਾਟਨ ਹੈ। ਇਹ ਪਹਿਲਾਂ ਵੀ ਆਉਂਦੇ ਸੀ, ਪਹਿਲਾਂ ਇਹਨਾਂ ਦੇ ਜਿਹੜੇ ਡਿਫਰੈਂਟ ਨਾਮ ਹੁੰਦੇ ਸੀ, ਹੁਣ ਜਿਹੜੇ ਹਰ ਇੱਕ ਦੁਕਾਨਦਾਰ ਨੇ ਆਪਣਾ ਅਲੱਗ ਨਾਮ ਰੱਖਿਆ ਹੋਇਆ। ਸੋ ਇਹ ਜਿਸ ਤਰ੍ਹਾਂ ਆਪਣੀ ਗਲੇਸ ਕਾਟਨ ਹੁੰਦੀ ਸੀ, ਉਹਦੇ ਵਿੱਚ ਕਾਫੀ ਵੱਟ ਪੈਂਦੇ ਸੀ, ਉਹਦੀ ਥੋੜ੍ਹੀ ਜਿਹੀ ਉਹਨੂੰ ਥੋੜ੍ਹਾ ਜਿਹਾ ਜ਼ਿਆਦਾ ਮਤਲਬ ਵਧੀਆ ਸਟੱਫ ਹੈਗਾ ਉਹਦੇ ਨਾਲੋਂ, ਪਰ ਇਹ ਜਿਹੜੀ ਲੁੱਕ ਹੈਗੀ ਆ ਉਹ ਗ੍ਰੇਸ ਕਾਟਨ ਤਰ੍ਹਾਂ ਹੈਗੀ ਆ। ਇਸ ਤਰ੍ਹਾਂ ਆਪਾਂ ਇਹਨੂੰ ਨੀਚੇ ਬਾਰਡਰ ਦੇ ਸਕਦੇ ਹਾਂ। ਇਹ ਦੇਖੋ, ਨੀਚੇ ਬਾਰਡਰ ਕਰਕੇ ਸਾਈਡਸ 'ਤੇ ਆਪਾਂ ਇਸ ਤਰ੍ਹਾਂ ਪੈਟਰਨ ਦਿੱਤਾ ਹੋਇਆ, ਔਰ ਇਹ ਕਾਫੀ ਹੈਵੀ ਹੈ ਜਿਹੜਾ ਇਹ ਸੂਟ ਬਣ ਜਾਂਦਾ। ਵਿੱਚ ਹੈਗੀ ਹੈ ਜਿਹੜੀ ਬੂਟੀ ਬਣੀ ਹੋਈ ਹੈ, ਇਸ ਤਰ੍ਹਾਂ ਘੇਰਾ ਬਣਿਆ ਹੋਇਆ। ਸੋ ਸਕਾਈ ਕਲਰ ਆ, ਬਹੁਤ ਹੀ ਪਿਆਰਾ। ਇਹਦੇ ਵਿੱਚ ਵੀ ਜਿਵੇਂ ਇਹ ਸਟੱਫ ਹੈਗਾ, ਇਹ ਬਹੁਤ ਵਧੀਆ ਹੈ, ਕਾਟਨ ਵੀ ਹੈ ਅਤੇ ਥੋੜ੍ਹੀ ਸ਼ਾਈਨ ਵੀ ਹੈ। ਇਹਨੂੰ ਤੁਸੀਂ ਥੋੜ੍ਹੇ ਬਹੁਤ ਫੰਕਸ਼ਨ ਦੇ ਵਿੱਚ ਵੀ ਵੀਅਰ ਕਰ ਸਕਦੇ ਹੋ। ਸੋ ਇਹ ਹੈਗਾ ਜੀ ਬਾਰਡਰ, ਠੀਕ ਹੈ। ਇਸੇ ਤਰ੍ਹਾਂ ਬਾਰਡਰ ਨੀਚੇ ਹੈ, ਵਿੱਚ ਇਹਦੇ ਬੂਟੀ ਦਿੱਤੀ ਹੋਈ ਹੈ। ਸੋ ਇਸ ਤਰ੍ਹਾਂ ਸਾਈਡ ਤੇ ਵੀ ਵਰਕ ਹੈ। ਇਹ ਫੁੱਲ ਹੈਵੀ ਸੂਟ ਬਣ ਜਾਂਦਾ। ਇਹਨੂੰ ਤੁਸੀਂ ਜਾਰਜਟ ਤੇ ਵੀ ਬਣਾ ਸਕਦੇ ਹੋ, ਪਰ ਅਗਰ ਤੁਹਾਡੇ ਕੋਲੇ ਜਾਰਜਟ ਕਰੇਪ ਬਹੁਤ ਜ਼ਿਆਦਾ ਹੋ ਗਿਆ ਤਾਂ ਤੁਸੀਂ ਇਹ ਆਪਸ਼ਨ ਲੈ ਸਕਦੇ ਹੋ। ਕਾਟਨ ਨੂੰ ਪਸੰਦ ਕਰਦੇ ਹੋ ਤਾਂ ਥੋੜ੍ਹਾ ਗ੍ਰੇਸ ਕਾਟਨ ਟੱਚ ਦੇ ਵਿੱਚ ਥੋੜ੍ਹਾ ਸੁਪੀਰੀਅਰ ਕੱਪੜਾ ਹੈਗਾ ਇਹ। ਔਰ ਇਹਦੀ ਬਾਟਮ ਤੇ ਆਪਾਂ ਸਿੰਪਲ ਲੇਸ ਦਿੱਤੀ ਹੋਈ ਹੈ ਜੀ ਇਸ ਤਰ੍ਹਾਂ। ਔਰ ਇਹਦੇ ਨਾਲ ਜਿਵੇਂ ਇਹ ਦੁਪੱਟੇ ਆਏ ਸੀਗੇ ਜੀ ਜੂਟ ਦੇ, ਜੂਟ ਟਿਸ਼ੂ ਜੂਟ ਹੈਗਾ ਇਹ, ਇਹਦੇ ਵਿੱਚ ਆਪਾਂ ਇਸ ਤਰ੍ਹਾਂ ਇਹਨੂੰ ਟਾਈ ਡਾਈ ਕੀਤਾ ਹੋਇਆ ਜੀ। ਸੋ ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਇਹ ਵੀ ਤੁਸੀਂ ਟਰਾਈ ਕਰ ਸਕਦੇ ਹੋ। ਨੈਕਸਟ ਸੂਟ ਹੈਗਾ ਜੀ ਪੀਚ ਕਲਰ ਦੇ ਉੱਪਰ। ਸੋ ਇਹ ਵੀ ਬਹੁਤ ਹੀ ਪਿਆਰਾ ਸੂਟ ਹੈ।
ਇਸ ਤਰ੍ਹਾਂ ਜਾਰਜਟ ਦੇ ਉੱਪਰ ਬਣਿਆ ਹੋਇਆ ਜੀ ਇਹ ਪਿੰਟੈਕਸ ਵਾਲਾ ਆਪਣਾ ਡਿਜ਼ਾਈਨ ਹੈ, ਜਿਹੜਾ ਕਿ ਬਹੁਤ ਹੀ ਜ਼ਿਆਦਾ ਸਾਰੇ ਪਸੰਦ ਕਰਦੇ ਆ, ਸਪੈਸ਼ਲੀ ਫੋਰ ਲੇਡੀਜ਼ ਲਈ ਇਹ ਡਿਜ਼ਾਈਨ ਜਿਵੇਂ ਆਪਾਂ ਕਹਿ ਸਕਦੇ ਹਾਂ, ਕਿਉਂਕਿ ਮੇਰੇ ਤੋਂ ਕਾਫੀ ਜਿਹੜੇ ਓਲਡ ਲੇਡੀ ਹੈਗੀ ਆ ਉਹ ਬਣਾਉਂਦੇ ਆ, ਕਿਉਂਕਿ ਸੈਲਫ ਜਿਹਾ ਸਟੱਫ ਹੈਗਾ ਔਰ ਇਹਦੇ ਨਾਲ ਸਟਾਈਲ ਵੀ ਹੈ ਔਰ ਥੋੜ੍ਹਾ ਡਿਫਰੈਂਟ ਵੀ ਹੈ। ਸੋ ਇਸ ਤਰ੍ਹਾਂ ਪਿੰਟੈਕਸ ਕਰਕੇ ਇਹ ਆਪਾਂ ਸੂਟ ਦਿੱਤਾ ਹੋਇਆ। ਸੋ ਇਹਦੇ ਨਾਲ ਦੁਪੱਟੇ ਤੇ ਆਪਾਂ ਓਨਲੀ ਲੇਸ ਦਿੱਤੀ ਹੋਈ ਹੈ ਇਸ ਤਰ੍ਹਾਂ ਜੀ। ਨੈਕਸਟ ਸੂਟ ਹੈਗਾ ਜੀ ਗ੍ਰੀਨ ਕਲਰ ਦਾ, ਜਿਹੜਾ ਕਿ ਆਪਾਂ ਨੂੰ ਆਲਰੇਡੀ ਕਾਫੀ ਬਹੁਤ ਹੀ ਜ਼ਿਆਦਾ ਆਪਣੀਆਂ ਇਨਕੁਆਇਰੀਜ਼ ਆਈਆਂ ਸੀ ਤੇ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਸੀ ਸਾਰਿਆਂ ਨੇ। ਸੋ ਇਸ ਤਰ੍ਹਾਂ ਇਹਦੇ ਜਿਹੜੇ ਡਿਜ਼ਾਈਨ ਬਣਿਆ ਹੋਇਆ ਕਰੇਪ ਦੇ ਉੱਪਰ ਹੈ। ਆਪਾਂ ਸੇਮ ਕਲਰ ਦੇ ਵਿੱਚ ਕਰੇਪ ਦੇ ਵਿੱਚ ਇਹਨੂੰ ਡਿਜ਼ਾਈਨ ਕੀਤਾ ਹੈਗਾ ਔਰ ਇਸ ਤਰ੍ਹਾਂ ਇਹਨੇ ਬਾਰਡਰ ਬਣ ਕੇ ਵਰਕ ਕੀਤਾ ਹੋਇਆ। ਸੋ ਇਹ ਬਾਰਡਰ ਤੁਸੀਂ ਔਰਗੈਂਜ਼ਾ ਦਾ ਲਗਾਇਆ, ਤੁਸੀਂ ਨਹੀਂ ਵੀ ਲਗਵਾ ਸਕਦੇ, ਇਸ ਤਰ੍ਹਾਂ ਸਿੰਪਲ ਵਰਕ ਵੀ ਤੁਸੀਂ ਕਰ ਸਕਦੇ ਹੋ। ਸੋ ਇਹਦੇ ਵਿੱਚ ਆਪਾਂ ਬਾਟਮ ਦੇ ਵਿੱਚ ਆਪਾਂ ਇਸ ਤਰ੍ਹਾਂ ਵਰਕ ਕੀਤਾ ਹੋਇਆ ਜੀ। ਸੋ ਬਾਜੂ ਤੇ ਵੀ ਇਹਦੇ ਵਰਕ ਹੁੰਦਾ, ਇਹ ਬੈਕ ਤੇ ਵੀ ਇਸ ਤਰ੍ਹਾਂ ਦਾ ਵਰਕ ਹੈ ਜੀ ਇਹਦੇ ਤੇ। ਸੋ ਬਾਜੂ ਤੇ ਆਲਰੇਡੀ ਹਰ ਇੱਕ ਦੇ ਆਪਾਂ ਜਿਵੇਂ ਵਰਕ ਕਰਦੇ ਹੀ ਕਰਦੇ ਹਾਂ। ਔਰ ਇਹ ਹੈਗਾ ਜੀ ਇਹਦਾ ਦੁਪੱਟਾ, ਕਲਰਫੁਲ, ਜਿਵੇਂ ਆਪਾਂ ਟਾਈ ਡਾਈ ਦੁਪੱਟਾ ਬਣਦਾ ਹੈਗਾ। ਇਸ ਤਰ੍ਹਾਂ ਪੱਲੇ ਆ ਜਿਹੜੇ ਟਾਈ ਡਾਈ ਕੀਤੇ ਹੋਏ ਆ ਔਰ ਆਪਾਂ ਜਿਹੜਾ ਇਹਨਾਂ ਨੂੰ ਕੱਟ ਵਰਕ ਕੀਤਾ ਹੋਇਆ। ਸੋ ਇਹ ਸੀ ਕੁਝ ਸੂਟਸ ਜੀ ਜਿਹੜੇ ਤੁਸੀਂ ਵਰਕ ਵੀ ਕਰਵਾ ਸਕਦੇ ਹੋ ਔਰ ਸਿੰਪਲ ਸੋਬਰ ਸੂਟ ਨੂੰ ਸਟਾਈਲਿਸ਼ ਵੀ ਬਣਾ ਸਕਦੇ ਹੋ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.